ਕੰਮ ਦੀ ਭਾਲ ਦੇ ਵਿੱਚ ਇੱਕ ਲੜਕੀ ਦੁਬਈ ਦੇ ਅਬੂ ਧਾਬੀ ਦੇ ਵਿੱਚ ਚਲੀ ਜਾਂਦੀ ਹੈ। 15 ਫਰਵਰੀ 2025 ਨੂੰ ਉਸ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ ਅਤੇ ਉਸ ਤੋਂ ਤਕਰੀਬਨ 13 ਦਿਨਾਂ ਬਾਅਦ ਉਸਦੇ ਘਰਦਿਆਂ ਨੂੰ ਪਤਾ ਲੱਗਦਾ ਕਿ ਸਾਡੀ ਲੜਕੀ ਨੂੰ ਫਾਂਸੀ ਦੇ ਦਿੱਤੀ ਗਈ ਆ। ਪਰ ਇਸ ਗੱਲ ਦੀ ਖਬਰ ਨਾ ਤਾਂ ਵਿਦੇਸ਼ ਮੰਤਰਾਲੇ ਨੂੰ ਪਤਾ ਲੱਗਦੀ ਹੈ ਅਤੇ ਨਾ ਹੀ ਜੋ ਇੰਡੀਆ ਦਾ ਦੁਬਈ ਦੇ ਵਿੱਚ ਦੂਤਾਵਾਸ ਘਰ ਹੁੰਦਾ, ਉਹਨਾਂ ਨੂੰ ਇਸ ਗੱਲ ਦੀ ਭਿਣਕ ਤੱਕ ਲੱਗਦੀ ਹੈ। ਤਾਂ ਇਸ ਤੋਂ ਬਾਅਦ ਉਸ ਲੜਕੀ ਦੇ ਮਾਤਾ-ਪਿਤਾ ਹਾਈ ਕੋਰਟ ਦੀ ਸ਼ਰਨ ਦੇ ਵਿੱਚ ਜਾਂਦੇ ਨੇ ਤਾਂ ਕਿ ਸਾਡੀ ਬੇਟੀ ਬਾਰੇ ਪਤਾ ਲੱਗ ਸਕੇ ਵੀ ਆਖਿਰਕਾਰ ਸਾਡੀ ਬੇਟੀ ਕਿੱਥੇ ਹੈ ਅਤੇ ਕਿਸ ਹਾਲਾਤਾਂ ਦੇ ਵਿੱਚ ਹੈ। ਸੋ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਸੱਚੀ ਸਟੋਰੀ ਹੈ, ਇਹ Utar pardesh ਦੇ ਜ਼ਿਲ੍ਹਾ ਬਾਂਦਾ, ਥਾਣਾ ਮਟੋਦ ਅਤੇ ਪਿੰਡ ਗੋਇਰਾ ਮੁਗਲੇ, ਇੱਕ 70 ਸਾਲ ਦਾ ਬਜ਼ੁਰਗ ਜਿਸ ਦਾ ਨਾਮ ਸ਼ਬੀਰ ਖਾਨ, ਉਸਦੀ ਬੇਟੀ ਅਬੂ ਧਾਬੀ ਦੀ ਜੇਲ੍ਹ ਦੇ ਵਿੱਚ ਬੰਦ ਸੀ। ਤਕਰੀਬਨ 2 ਸਾਲਾਂ ਤੋਂ ਉਸ ਦੀ ਲੜਕੀ ਅਬੂ ਧਾਬੀ ਦੀ ਜੇਲ੍ਹ ਦੇ ਵਿੱਚ ਬੰਦ ਸੀ। ਹਰ ਹਫਤੇ ਉਸ ਲੜਕੀ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ, ਪਰ ਕੁਝ ਦਿਨ ਹੋ ਗਏ ਸੀ ਕਿ ਉਸ ਲੜਕੀ ਨਾਲ ਗੱਲਬਾਤ ਹੋ ਨਹੀਂ ਰਹੀ ਸੀ। ਤਾਂ ਇਸ ਗੱਲ ਨੂੰ ਲੈ ਕੇ ਉਸ ਲੜਕੀ ਦੇ ਪਿਤਾ ਅਤੇ ਉਸਦੀ ਮਾਤਾ ਬਹੁਤ ਜ਼ਿਆਦਾ ਪਰੇਸ਼ਾਨ ਸੀ, ਕਿਉਂਕਿ ਉਸ ਲੜਕੀ ਨਾਲ ਪਰਿਵਾਰ ਵਾਲਿਆਂ ਦੀ ਗੱਲਬਾਤ ਨਹੀਂ ਹੋ ਰਹੀ ਸੀ। ਤਾਂ ਇਸ ਤੋਂ ਬਾਅਦ ਉਸ ਲੜਕੀ ਦਾ ਪਿਤਾ ਇੱਕ ਅਬੂ ਧਾਬੀ ਦੇ ਨੰਬਰ ਤੇ ਇੱਕ ਮੈਸੇਜ ਕਰਦਾ ਤੇ ਅੱਗੋਂ ਉਸ ਮੈਸੇਜ ਦਾ ਰਿਪਲਾਈ ਆਉਂਦਾ ਕਿ ਅਸੀਂ ਤੁਹਾਡੀ ਕੀ ਸਹਾਇਤਾ ਕਰ ਸਕਦੇ ਹਾਂ। ਤਾਂ ਫਿਰ ਉਸ ਲੜਕੀ ਦਾ ਪਿਤਾ ਦੱਸਦਾ ਕਿ ਮੇਰੀ ਲੜਕੀ ਅਬੂ ਧਾਬੀ ਦੇ ਵਿੱਚ ਸੀ ਤੇ ਮੈਨੂੰ ਉਸ ਬਾਰੇ ਕੁਝ ਪਤਾ ਨਹੀਂ ਲੱਗ ਰਿਹਾ। ਤਾਂ ਫਿਰ ਕੁਝ ਦਿਨਾਂ ਬਾਅਦ ਉਸੇ ਨੰਬਰ ਤੋਂ ਰਿਪਲਾਈ ਆਉਂਦਾ ਕਿ ਤੁਹਾਡੀ ਬੇਟੀ ਨੂੰ ਅੱਜ ਤੋਂ 13 ਦਿਨ ਪਹਿਲਾਂ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ ਹੈ ਅਤੇ ਉਸ ਮੈਸੇਜ ਦੇ ਵਿੱਚ ਸਿਰਫ ਇੰਨਾ ਹੀ ਦੱਸਿਆ ਗਿਆ ਸੀ ਕਿ ਉਸ ਨੂੰ ਫਾਂਸੀ ਦੇ ਦਿੱਤੀ ਗਈ ਹੈ ਅੱਜ ਤੋਂ ਤਕਰੀਬਨ 13 ਦਿਨ ਪਹਿਲਾਂ, ਜਾਣੀ ਕਿ 15 ਫਰਵਰੀ 2025 ਨੂੰ। ਤਾਂ ਇਸ ਤੋਂ ਬਾਅਦ ਉਸ ਲੜਕੀ ਦੇ ਮਾਤਾ-ਪਿਤਾ ਬਹੁਤ ਜ਼ਿਆਦਾ ਰੋਂਦੇ ਨੇ, ਕੁਰਲਾਉਂਦੇ ਨੇ। ਤਾਂ ਇਸ ਤੋਂ ਬਾਅਦ ਉਸ ਲੜਕੀ ਦਾ ਪਿਤਾ ਦਿੱਲੀ ਹਾਈ ਕੋਰਟ ਜਾਂਦਾ ਅਤੇ ਹਾਈ ਕੋਰਟ ਵੀ ਇਸ ਮਾਮਲੇ ਦੇ ਵਿੱਚ ਤੁਰੰਤ ਐਕਸ਼ਨ ਲੈਂਦਾ, ਵਿਦੇਸ਼ ਮੰਤਰਾਲੇ ਨੂੰ ਇੱਕ ਚਿੱਠੀ ਕੱਢਦਾ ਜਿਸ ਦੇ ਵਿੱਚੋਂ ਪੁੱਛਿਆ ਜਾਂਦਾ ਹੈ ਕਿ ਇਸ ਲੜਕੀ ਬਾਰੇ ਸਾਨੂੰ 3 ਮਾਰਚ ਤੱਕ ਦੱਸਿਆ ਜਾਵੇ ਤਾਂ ਕਿ ਅਸੀਂ ਇਸ ਦੇ ਮਾਪਿਆਂ ਨੂੰ ਇਸ ਦੀ ਸਹੀ ਜਾਣਕਾਰੀ ਦੇ ਸਕੀਏ। ਤਾਂ ਜਦੋਂ ਇਹ ਚਿੱਠੀ ਕੱਢੀ ਜਾਂਦੀ ਹੈ ਤਾਂ ਕੁਝ ਦਿਨਾਂ ਬਾਅਦ ਇਸ ਦਾ ਰਿਪਲਾਈ ਆ ਜਾਂਦਾ ਤੇ ਪਤਾ ਲੱਗਦਾ ਹੈ ਕਿ ਉਸ ਨੂੰ ਫਾਂਸੀ ਦੇ ਦਿੱਤੀ ਗਈ ਹੈ। ਦਰਅਸਲ ਇਹ ਜਿਹੜੀ ਲੜਕੀ ਸੀ, ਇਸ ਦਾ ਨਾਮ ਸ਼ਹਿਜ਼ਾਦੀ ਸੀ। ਸ਼ਹਿਜ਼ਾਦੀ Utar pardesh ਦੇ ਬਾਂਦਾ ਜ਼ਿਲ੍ਹੇ ਦੀ ਰਹਿਣ ਵਾਲੀ ਸੀ। ਸ਼ਹਿਜ਼ਾਦੀ ਜਦੋਂ 8 ਸਾਲ ਦੀ ਸੀ ਤਾਂ ਉਹਦੇ ਫੇਸ ਉੱਤੇ ਗਰਮ ਪਾਣੀ ਪੈ ਜਾਂਦਾ ਤੇ ਇਸ ਤੋਂ ਬਾਅਦ ਇਸ ਦਾ ਫੇਸ ਆ ਜਿਹੜਾ ਉਹ ਜਲ ਜਾਂਦਾ ਗਾ, ਇੰਨਾ ਜ਼ਿਆਦਾ ਖਰਾਬ ਹੋ ਜਾਂਦਾ ਕਿ ਇਸ ਤੋਂ ਬਾਅਦ ਇਸ ਲੜਕੀ ਦਾ ਕਿਤੇ ਵੀ ਰਿਸ਼ਤਾ ਨਹੀਂ ਹੁੰਦਾ ਅਤੇ ਰਿਸ਼ਤੇ ਵਾਲੇ ਜਦੋਂ ਵੀ ਆਉਂਦੇ ਸੀ ਤਾਂ ਇਸ ਨੂੰ ਦੇਖ ਕੇ ਜਵਾਬ ਦੇ ਜਾਂਦੇ ਸੀ। ਤਾਂ 2020 ਦੇ ਵਿੱਚ ਇਸ ਲੜਕੀ ਦੀ ਇੱਕ ਲੜਕੇ ਨਾਲ ਫੇਸਬੁੱਕ ਤੇ ਗੱਲਬਾਤ ਹੁੰਦੀ ਹੈ, ਜਿਸ ਦਾ ਨਾਮ ਮੁਹੰਮਦ ਉਜ਼ੈਰ, ਜੋ ਕਿ Utar pardesh ਦੇ ਆਗਰਾ ਦਾ ਰਹਿਣ ਵਾਲਾ ਹੁੰਦਾ। ਜਦੋਂ ਸ਼ਹਿਜ਼ਾਦੀ ਦੀ ਗੱਲਬਾਤ ਉਜ਼ੈਰ ਨਾਲ ਹੁੰਦੀ ਹੈ ਤਾਂ ਅੱਗੋਂ ਉਜ਼ੈਰ ਕਹਿੰਦਾ ਕਿ ਸਾਡੀ ਰਿਸ਼ਤੇਦਾਰੀ ਹੈ ਦੁਬਈ ਦੇ ਵਿੱਚ, ਮੈਂ ਤੈਨੂੰ ਉੱਥੇ ਕੰਮ ਲਈ ਭੇਜ ਦਿੰਦਾ, ਉਹਨਾਂ ਨੂੰ ਇੱਕ ਮੇਡ ਦੀ ਲੋੜ ਹੈ, ਕੰਮ ਕਰਨ ਵਾਲੀ ਲੜਕੀ ਦੀ ਲੋੜ ਹੈ। ਤਾਂ ਇਸ ਤੋਂ ਬਾਅਦ ਸ਼ਹਿਜ਼ਾਦੀ ਵੀ ਇਹ ਗੱਲ ਲਈ ਮੰਨ ਜਾਂਦੀ ਹੈ ਤੇ ਉਹ ਅਬੂ ਧਾਬੀ ਦੇ ਵਿੱਚ ਚਲੀ ਜਾਂਦੀ ਹੈ, ਕਿਉਂਕਿ ਉਹ ਜਿਹੜੇ ਅਬੂ ਧਾਬੀ ਦੇ ਵਿੱਚ ਰਹਿ ਰਹੇ ਸੀ ਪਰਿਵਾਰ, ਉਹ ਉਜ਼ੈਰ ਦਾ ਇੱਕ ਤਾਂ ਫੁੱਫੜ ਸੀ ਅਤੇ ਉਸਦੀ ਭੂਆ ਸੀ, ਉਸਦੀ ਫੈਮਿਲੀ ਉੱਥੇ ਰਹਿ ਰਹੀ ਸੀ। ਤਾਂ ਉਹਨਾਂ ਦੇ ਘਰ ਦੇ ਵਿੱਚ ਹੀ ਸ਼ਹਿਜ਼ਾਦੀ ਨੂੰ ਕੰਮ ਕਰਨ ਵਾਸਤੇ ਭੇਜ ਦਿੱਤਾ ਜਾਂਦਾ। ਪਰ ਅੱਗੇ ਜਾ ਕੇ ਪਤਾ ਲੱਗਦਾ ਹੈ ਜਿਸ ਘਰ ਦੇ ਵਿੱਚ ਸ਼ਹਿਜ਼ਾਦੀ ਨੇ ਜਾਣਾ ਸੀ ਕੰਮ ਕਰਨ ਦੇ ਲਈ, ਉਸ ਘਰ ਦੇ ਵਿੱਚ ਇੱਕ ਬੱਚਾ ਹੋਣ ਵਾਲਾ ਸੀ ਤੇ ਬੱਚਾ ਹੋ ਜਾਂਦਾ ਤੇ ਇਸ ਤੋਂ ਬਾਅਦ ਉਸ ਬੱਚੇ ਦੇ ਇੱਕ ਟੀਕਾ ਲੱਗਣਾ ਸੀ, ਜੋ ਕਿ ਗੌਰਮੈਂਟ ਦੁਆਰਾ ਸਰਕਾਰੀ ਟੀਕਾ ਲਗਵਾਇਆ ਜਾਂਦਾ। ਉਹ ਟੀਕਾ ਲੱਗਣ ਤੋਂ ਬਾਅਦ ਉਸ ਲੜਕੇ ਨੂੰ ਦੁੱਧ ਪਿਲਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਸ ਨੂੰ ਸਮਾ ਦਿੱਤਾ ਜਾਂਦਾ ਤੇ ਥੋੜ੍ਹੇ ਟਾਈਮ ਬਾਅਦ ਪਤਾ ਲੱਗਦਾ ਕਿ ਉਸ ਬੱਚੇ ਦੀ ਡੈਥ ਹੋ ਗਈ। ਜਦੋਂ ਬੱਚੇ ਦੀ ਡੈਥ ਹੋ ਜਾਂਦੀ ਹੈ ਤੇ ਇਹ ਜਿਹੜਾ ਸਾਰਾ ਮਾਮਲਾ ਹੁੰਦਾ, ਉਸ ਬੱਚੇ ਦੀ ਮੌਤ ਦਾ ਇਲਜ਼ਾਮ ਸ਼ਹਿਜ਼ਾਦੀ ਉੱਤੇ ਲਗਾ ਦਿੱਤਾ ਜਾਂਦਾ। ਸ਼ਹਿਜ਼ਾਦੀ ਨੂੰ ਬਹੁਤ ਜ਼ਿਆਦਾ ਟਾਰਚ ਕੀਤਾ ਜਾਂਦਾ, ਉਸ ਨੂੰ ਕੁੱਟਿਆ ਮਾਰਿਆ ਜਾਂਦਾ, ਉਸ ਨੂੰ ਨਗਨ ਕਰਕੇ ਕੁੱਟਿਆ ਮਾਰਿਆ ਜਾਂਦਾ। ਬਲਕਿ ਇਹ ਜਿਹੜਾ ਕ੍ਰਾਈਮ ਸੀ ਸ਼ਹਿਜ਼ਾਦੀ ਨੇ ਨਹੀਂ ਕੀਤਾ ਸੀ, ਉਸ ਤੋਂ ਧੱਕੇ ਨਾਲ ਕਬੂਲ ਕਰਵਾਇਆ ਗਿਆ। ਮਤਲਬ ਕਿ ਉਹਨੂੰ ਕੁੱਟਦੇ ਸੀ, ਮਾਰਦੇ ਸੀ, ਉਹ ਵਿਚਾਰੀ ਕੀ ਕਰਦੀ, ਆਖਰਕਾਰ ਉਸਨੂੰ ਇਹ ਜੁਰਮ ਕਬੂਲਣਾ ਪਿਆ ਅਤੇ ਉਸ ਦੀ ਇੱਕ ਵੀਡੀਓ ਬਣਾ ਲਈ ਜਾਂਦੀ ਹੈ। ਇਸ ਤੋਂ ਬਾਅਦ ਉਸ ਵੀਡੀਓ ਦੇ ਆਧਾਰ ਤੇ ਉਸ ਤੇ ਇੱਕ FIR ਦਰਜ ਕਰਵਾਈ ਜਾਂਦੀ ਹੈ। 10 ਫਰਵਰੀ 2023 ਦੇ ਵਿੱਚ ਸ਼ਹਿਜ਼ਾਦੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਅਤੇ ਜਿਸ ਬੱਚੇ ਦੀ ਮੌਤ ਹੁੰਦੀ ਹੈ ਉਸ ਬੱਚੇ ਦਾ ਪੋਸਟਮਾਰਟਮ ਤੱਕ ਨਹੀਂ ਕਰਵਾਇਆ ਜਾਂਦਾ ਤਾਂ ਕਿ ਪਤਾ ਲੱਗ ਸਕੇ। ਆਖਰਕਾਰ ਉਸ ਬੱਚੇ ਦੀ ਮੌਤ ਦਾ ਅਸਲੀ ਕਾਰਨ ਪਤਾ ਹੀ ਨਹੀਂ ਲੱਗਿਆ ਵੀ ਉਸ ਦਾ ਕਾਰਨ ਕੀ ਸੀ, ਕਿਉਂਕਿ ਬੱਚੇ ਦੇ ਟੀਕਾ ਲੱਗਿਆ ਸੀ, ਹੋ ਸਕਦਾ ਉਸ ਟੀਕੇ ਨੇ ਕੋਈ ਰਿਐਕਸ਼ਨ ਕਰਤਾ ਹੋਵੇ, ਉਸ ਕਰਕੇ ਉਸ ਬੱਚੇ ਦੀ ਮੌਤ ਹੋ ਗਈ ਹੋਵੇ, ਪਰ ਇਸ ਬਾਰੇ ਕਿਸੇ ਨੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਅਤੇ ਇਸ ਤੋਂ 97 ਦਿਨਾਂ ਬਾਅਦ FIR ਦਰਜ ਹੁੰਦੀ ਹੈ, ਪੋਸਟਮਾਰਟਮ ਨਹੀਂ ਹੁੰਦਾ ਅਤੇ 31 ਮਾਰਚ 2023 ਨੂੰ ਫਾਂਸੀ ਦੀ ਸਜ਼ਾ ਜਿਹੜੀ ਸ਼ਹਿਜ਼ਾਦੀ ਨੂੰ ਸੁਣਾ ਦਿੱਤੀ ਜਾਂਦੀ ਹੈ। ਸ਼ਹਿਜ਼ਾਦੀ ਨੂੰ 2 ਮਈ 2024 ਦੇ ਵਿੱਚ ਫਾਂਸੀ ਦਾ ਦਿਨ ਹੈ ਜਿਹੜਾ ਤੈਅ ਕਰ ਦਿੱਤਾ ਜਾਂਦਾ ਹੈ, ਪਰ ਕੁਦਰਤੀ ਆਫਤਾਂ ਕਾਰਨ ਅਤੇ ਕੁਝ ਹੋਰ ਕਾਰਨਾਂ ਕਰਕੇ ਸ਼ਹਿਜ਼ਾਦੀ ਦੀ ਜਿਹੜੀ ਫਾਂਸੀ ਆ ਉਹ ਟਲ ਜਾਂਦੀ ਹੈ। ਤੇ ਇਸ ਤੋਂ ਬਾਅਦ ਸ਼ਹਿਜ਼ਾਦੀ ਦਾ ਜਿਹੜਾ ਪਰਿਵਾਰ ਆ ਉਹ ਆਪਣੇ ਵੱਲੋਂ ਕੋਸ਼ਿਸ਼ ਕਰਦਾ ਹੈ, ਉਹ ਪ੍ਰਧਾਨ ਮੰਤਰੀ ਕੋਲ ਪਹੁੰਚ ਕਰਦਾ ਹੈ, ਗ੍ਰਹਿ ਮੰਤਰੀ ਕੋਲ ਜਾਂਦਾ ਹੈ ਅਤੇ Utar pardesh ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਕੋਲ ਵੀ ਜਾਂਦੇ ਨੇ ਤਾਂ ਕਿ ਸਾਡੀ ਬੇਟੀ ਹੈ ਜਿਹੜੀ ਉਹ ਜੇਲ੍ਹ ਚੋਂ ਬਾਹਰ ਆ ਸਕੇ, ਕਿਉਂਕਿ ਉਹਨਾਂ ਦੇ ਮਾਪਿਆਂ ਨੂੰ ਪਤਾ ਸੀ ਕਿ ਸਾਡੀ ਬੱਚੀ ਨੂੰ ਬੇਕਸੂਰ ਫਸਾਇਆ ਗਿਆ ਗਾ। ਇਸ ਕਰਕੇ ਉਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਨੇ, ਪੂਰੀ ਵਾਹ ਲਗਾਉਂਦੇ ਨੇ, ਪਰ ਉਹਨਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਕਾਮਯਾਬ ਨਹੀਂ ਹੁੰਦੀ, ਕਿਉਂਕਿ ਉਸ ਬੱਚੇ ਦੇ ਮਾਤਾ ਪਿਤਾ ਨੇ, ਉਸਦੀ ਮਾਤਾ ਨਾਜ਼ੀਆ ਅਤੇ ਉਸਦੇ ਪਿਤਾ ਫੈਜ਼ ਨੇ ਇਹ ਤੈਅ ਕਰ ਲਿਆ ਸੀ ਕਿ ਸਾਡੇ ਬੱਚੇ ਨੂੰ ਮਾਰਨ ਵਾਲੀ ਸ਼ਹਿਜ਼ਾਦੀ ਹੈ। ਇਸ ਕਰਕੇ ਉਹਨਾਂ ਨੇ ਜਿਹੜੀ ਸਾਰੀ ਗੱਲਬਾਤ ਸੀ ਇਹ ਪੁਲਿਸ ਸਟੇਸ਼ਨ ਦੇ ਵਿੱਚ ਦੱਸੀ ਕਿ ਇਸ ਦੇ ਕਾਰਨ ਹੀ ਸਾਡੇ ਬੱਚੇ ਦੀ ਡੈਥ ਹੋਈ ਹੈ, ਸਾਡੇ ਬੱਚੇ ਦੀ ਮੌਤ ਹੋਈ ਹੈ। 25 ਜਨਵਰੀ 2025 ਨੂੰ ਕੋਰਟ ਫੈਜ਼ ਨੂੰ ਫੋਨ ਕਰਦਾ, ਉਸ ਬੱਚੇ ਦੇ ਪਿਤਾ ਨੂੰ ਫੋਨ ਕਰਦੇ ਨੇ, ਜੇਕਰ ਤੁਸੀਂ ਉਸ ਮੁਲਜ਼ਮ ਦੀ ਮੌਤ ਲਾਈਵ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ। ਤਾਂ ਫੈਜ਼ ਇਸ ਗੱਲ ਤੋਂ ਮਨਾ ਕਰ ਦਿੰਦਾ। ਫੈਜ਼ ਨੇ ਮੀਡੀਆ ਨੂੰ ਵੀ ਦੱਸਿਆ ਕਿ ਸ਼ਹਿਜ਼ਾਦੀ ਨੇ ਆਪਣਾ ਜੁਰਮ ਕਬੂਲ ਕੀਤਾ, ਅਸੀਂ ਇਸੇ ਦੇ ਆਧਾਰ ਤੇ ਹੀ ਕਾਰਵਾਈ ਕਰਵਾ ਰਹੇ ਹਾਂ, ਕਿਉਂਕਿ ਜਿਹੜਾ ਅਬੂ ਧਾਬੀ ਦਾ ਕਾਨੂੰਨ ਹੈ, ਜੇਕਰ ਉੱਥੇ ਸਹਿਮਤੀ ਹੋ ਜਾਂਦੀ ਹੈ ਜਾਂ ਫਿਰ ਦੁਬਈ ਦਾ ਜਿਹੜਾ ਰਾਜਾ ਗਾ ਉਹ ਮਾਫ ਕਰ ਦਿੰਦਾ, ਤਾਂ ਹੋ ਸਕਦਾ ਕਿ ਸ਼ਹਿਜ਼ਾਦੀ ਦੀ ਫਾਂਸੀ ਹੈ ਜਿਹੜੀ ਟਲ ਜਾਂਦੀ, ਪਰ ਉਹਦੇ ਵਿੱਚ ਰਹਿਮ ਤਾਂ ਹੀ ਹੋ ਸਕਦਾ ਸੀ ਜੇਕਰ ਉਸ ਬੱਚੇ ਦੇ ਮਾਤਾ ਪਿਤਾ ਸਹਿਮਤ ਹੁੰਦੇ ਜਾਂ ਫਿਰ ਉਸ ਦੁਬਈ ਦਾ ਜਿਹੜਾ ਸ਼ੇਖ ਹੈ, ਰਾਜਾ ਗਾ, ਉਹ ਸਹਿਮਤ ਹੁੰਦਾ। ਇੱਧਰ ਸ਼ਹਿਜ਼ਾਦੀ ਦੇ ਮਾਤਾ ਪਿਤਾ ਵੀ ਮੁਹੰਮਦ ਉਜ਼ੈਰ ਕੋਲ ਜਾਂਦੇ ਨੇ ਤਾਂ ਕਿ ਉਹ ਉਹਨਾਂ ਨੂੰ ਮਨਾ ਸਕੇ, ਪਰ ਉਹਨਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਵਾਰ-ਵਾਰ ਬੇਅਰਥ ਜਾਂਦੀ ਸੀ। ਇੱਧਰ ਇੰਡੀਆ ਦੇ ਵਿੱਚ ਸ਼ਹਿਜ਼ਾਦੀ ਦੇ ਮਾਤਾ ਪਿਤਾ ਮੁਹੰਮਦ ਉਜ਼ੈਰ ਅਤੇ ਉਸਦੀ ਮਾਤਾ ਦੇ ਉੱਤੇ ਧੋਖਾਧੜੀ ਦਾ ਇੱਕ ਪਰਚਾ ਦਰਜ ਕਰਾਉਂਦੇ ਨੇ ਅਤੇ ਨਾਲ ਇਹ ਵੀ ਕਹਿੰਦੇ ਨੇ ਕਿ ਇਹਨਾਂ ਨੇ ਸਾਨੂੰ ਧੋਖੇ ਦੇ ਵਿੱਚ ਲਿਆ ਕੇ ਸਾਡੀ ਬੇਟੀ ਤੋਂ ਪੈਸੇ ਠੱਗਣ ਦੀ ਕੋਸ਼ਿਸ਼ ਕੀਤੀ ਅਤੇ ਉਸ ਨੂੰ ਵਿਦੇਸ਼ ਦੇ ਵਿੱਚ ਫਸਾ ਦਿੱਤਾ। ਇਸ ਤੋਂ ਬਾਅਦ 14 ਫਰਵਰੀ 2025 ਨੂੰ ਕੋਰਟ ਕੈਪਟਨ ਰਾਤ ਦੇ ਸਮੇਂ ਜੇਲ੍ਹ ਦੇ ਵਿੱਚ ਆਉਂਦਾ ਅਤੇ ਸ਼ਹਿਜ਼ਾਦੀ ਨੂੰ ਦੱਸਦਾ ਹੈ ਕਿ ਕੱਲ੍ਹ ਨੂੰ ਤੇਰੀ ਫਾਂਸੀ ਦਾ ਦਿਨ ਹੈ ਜਿਹੜਾ ਉਹ ਤੈਅ ਕਰ ਦਿੱਤਾ ਗਿਆ, ਵੀ ਤੇਰੇ ਕੋਲ ਹੁਣ ਬਹੁਤ ਘੱਟ ਸਮਾਂ ਗਾ ਤੇ ਜੇਕਰ ਤੇਰੀ ਕੋਈ ਆਖਰੀ ਇੱਛਾ ਤਾਂ ਤੂੰ ਸਾਨੂੰ ਦੱਸ ਸਕਦੀ ਆ। ਤਾਂ ਇਸ ਤੋਂ ਬਾਅਦ ਸ਼ਹਿਜ਼ਾਦੀ ਆਪਣੀ ਆਖਰੀ ਇੱਛਾ ਜ਼ਾਹਿਰ ਕਰਦੀ ਹੈ ਤੇ ਆਪਣੇ ਮਾਤਾ ਪਿਤਾ ਨਾਲ ਗੱਲਬਾਤ ਕਰਨ ਦੀ ਇੱਛਾ ਜ਼ਾਹਿਰ ਕਰਦੀ ਆ। ਤਾਂ ਇਸ ਤੋਂ ਬਾਅਦ ਕੋਰਟ ਕੈਪਟਨ ਸ਼ਹਿਜ਼ਾਦੀ ਦੀ ਤਕਰੀਬਨ ਰਾਤ ਦੇ 9:30 ਵਜੇ ਉਹਦੇ ਮਾਤਾ ਪਿਤਾ ਨਾਲ ਗੱਲਬਾਤ ਕਰਵਾਉਂਦਾ ਅਤੇ ਅੱਗੋਂ ਸ਼ਹਿਜ਼ਾਦੀ ਆਪਣੇ ਮਾਤਾ ਪਿਤਾ ਨੂੰ ਕਹਿੰਦੀ ਹੈ ਕਿ ਤੁਸੀਂ ਕਿਸੇ ਦੇ ਨਾਲ ਲੜਨਾ ਝਗੜਨਾ ਨਹੀਂ ਅਤੇ ਜੋ ਵੀ ਤੁਸੀਂ ਇੰਡੀਆ ਦੇ ਵਿੱਚ FIR ਦਰਜ ਕਰਵਾਈਆਂ ਨੇ ਉਹ ਸਾਰੀਆਂ ਵਾਪਸ ਲੈ ਲਓ ਅਤੇ ਮੈਨੂੰ ਸਿਰਫ ਸਕੂਨ ਚਾਹੀਦਾ, ਮੈਂ ਹੁਣ ਸਕੂਨ ਲੈਣਾ ਚਾਹੁੰਦੀ ਹਾਂ ਤੇ ਇਸ ਤੋਂ ਬਾਅਦ ਹੋ ਸਕਦਾ ਵੀ ਮੇਰੀ ਤੁਹਾਡੇ ਨਾਲ ਗੱਲਬਾਤ ਨਾ ਹੋਵੇ। ਐਨਾ ਕਹਿੰਦੀ ਹੋਈ ਸ਼ਹਿਜ਼ਾਦੀ ਰੋਣ ਲੱਗ ਜਾਂਦੀ ਹੈ ਅਤੇ ਫੋਨ ਆ ਜਿਹੜਾ ਕੱਟ ਦਿੰਦੀ ਹੈ। ਇਸ ਤੋਂ ਬਾਅਦ ਸ਼ਹਿਜ਼ਾਦੀ ਦੇ ਮਾਤਾ ਪਿਤਾ ਵੀ ਰੋਣ ਲੱਗ ਜਾਂਦੇ ਨੇ ਅਤੇ ਉਹ ਸ਼ਹਿਜ਼ਾਦੀ ਨੂੰ ਕਢਾਉਣ ਦੀ ਬਹੁਤ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਕਾਮਯਾਬ ਨਹੀਂ ਹੁੰਦੀ, ਕਿਉਂਕਿ ਇਸ ਗੱਲ ਦੀ ਭਿਣਕ ਨਾ ਤਾਂ ਸਾਡੇ ਇੰਡੀਆ ਦੇ ਵਿਦੇਸ਼ ਮੰਤਰਾਲੇ ਨੂੰ ਲੱਗਦੀ ਹੈ ਅਤੇ ਨਾ ਹੀ ਦੁਬਈ ਦੇ ਵਿੱਚ ਜਿਹੜਾ ਸਾਡਾ ਦੂਤਾਵਾਸ ਘਰ ਹੈ ਉਸਦੇ ਵਿੱਚ ਇਸ ਗੱਲ ਦੀ ਖਬਰ ਪਹੁੰਚਦੀ ਹੈ ਅਤੇ ਜਿਹੜੀ ਇਹ ਖਬਰ ਹੈ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਜਾਂਦੀ ਹੈ ਤੇ ਲੋਕ ਆਪਣੇ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ। ਬਹੁਤ ਸਾਰੇ ਲੋਕ ਸ਼ਹਿਜ਼ਾਦੀ ਨੂੰ ਗਲਤ ਠਹਿਰਾ ਰਹੇ ਨੇ ਅਤੇ ਬਹੁਤ ਸਾਰੇ ਲੋਕ ਸ਼ਹਿਜ਼ਾਦੀ ਦਾ ਸਹਿਯੋਗ ਵੀ ਕਰ ਰਹੇ ਨੇ। ਬਾਕੀ ਦੋਸਤੋ, ਤੁਹਾਡੀ ਇਸ ਘਟਨਾ ਬਾਰੇ ਕੀ ਰਾਏ ਆ, ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਜੇਕਰ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ ਵੀਡੀਓ ਨੂੰ ਹੋਰਾਂ ਤੱਕ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਲੋਕਾਂ ਤੱਕ ਪਹੁੰਚਣ ਅਤੇ ਲੋਕ ਅਵੇਅਰ ਹੋਣ। ਸੋ ਦੋਸਤੋ, ਮਿਲਦੇ ਹਾਂ ਕਿਸੇ ਨਵੀਂ Crime story ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।